ਸ਼ਾਮ ਦਾ ਵੇਲਾ ਸੀ। ਰਾਤ ਦਾ ਖਾਣਾ ਬਣਾਉਣ ਦਾ ਸਮਾਂ ਨਹੀਂ ਸੀ ਹੋਇਆ। ਅਮਨ ਆਪਣੇ ਕਮਰੇ ਵਿੱਚ ਬੈਠੀ ਰਸਾਲੇ ਦੇ ਵਰਕੇ ਫਰੋਲ ਰਹੀ ਸੀ। ਉਸ ਨੂੰ ਪੜ੍ਹਨ ਦਾ ਬਹੁਤ ਸ਼ੌਂਕ ਸੀ, ਇਸ ਲਈ ਉਸਨੇ ਕਈ ਰਸਾਲੇ ਲਗਾ ਰੱਖੇ ਸਨ। ਅੱਜ ਉਸ ਦਾ ਪੜ੍ਹਨ ਵਿੱਚ ਮਨ ਨਹੀਂ ਸੀ ਲੱਗ ਰਿਹਾ। ਜਦੋਂ ਤੋਂ ਟੀਵੀ ਤੇ ਅੱਤਵਾਦੀਆਂ ਵੱਲੋਂ ਫੌਜੀ ਕੈਂਪ ਤੇ ਕੀਤੇ ਹਮਲੇ ਦੀ ਖਬਰ ਦੇਖੀ ਆ, ਉਸ ਦਾ ਮਨ ਸਹਿਮਿਆ ਪਿਆ। ਰੋਜ਼-ਰੋਜ਼ ਅੱਤਵਾਦੀਆਂ ਦੇ ਘੁਸਪੈਠ ਕਰਨ, ਘਾਤ ਲਗਾ ਕੇ ਕੀਤੇ ਹਮਲਿਆਂ ਵਰਗੀਆਂ ਘਟਨਾਵਾਂ ਵਾਪਰਦੀਆਂ ਹੀ ਰਹਿੰਦੀਆਂ ਹਨ। ਇਹ ਫੌਜੀ ਜੀਵਨ ਦਾ ਹਿੱਸਾ ਹੁੰਦੀਆਂ ਹਨ। ਇਹ ਸੋਚ ਕੇ ਅਮਨ ਨੇ ਆਪਣਾ ਦਿਲ ਧਰਾਉਣ ਦੀ ਕੋਸ਼ਿਸ਼ ਕੀਤੀ, ਪਰ ਸਿਮਰਨ ਦੀ ਤਾਇਨਾਤੀ ਕਸ਼ਮੀਰ ਵਿੱਚ ਹੋਣ ਕਰਕੇ ਇੱਕ ਡਰ ਹਮੇਸ਼ਾ ਉਸਦੇ ਅੰਦਰ ਘਰ ਕਰੀ ਰੱਖਦਾ। ਨਿੱਕੇ ਅਰਮਾਨ ਦੀ ਉਂਗਲ ਫੜੀ ਉਸਦੇ ਦਾਦਾ ਜੀ ਅਮਨ ਦੇ ਕਮਰੇ ਵਿੱਚ ਦਾਖਲ ਹੋਏ। ਦਹਿਸ਼ਤਗਰਦਾਂ ਨੇ ਹਮਲਾ ਸ਼ੋਪੀਆਂ ਵਿੱਚ ਕੀਤਾ ਸੀ, ਪਰ ਡਰ ਦੇ ਪਰਛਾਵੇਂ ਬਜ਼ੁਰਗ ਦੇ ਮੂੰਹ ਤੇ ਦੇਖੇ ਜਾ ਸਕਦੇ ਸੀ। ਅਮਨ ਦਾ ਆਪਣਾ ਮਨ ਭਾਵੇਂ ਭਰਿਆ ਹੋਇਆ ਸੀ, ਪਰ ਉਸਨੇ ਹਮੇਸ਼ਾ ਵਾਂਗ ਪਾਪਾ ਸਾਹਮਣੇ ਸੰਜਮ ਬਣਾਈ ਰੱਖਿਆ। ਉਹ ਪਾਪਾ ਨੂੰ ਦਿਲਾਸਾ ਦੇਣ ਲੱਗ ਪਈ। ਸਰਹੱਦਾਂ ਉੱਤੇ ਇਹ ਸਭ ਚੱਲਦਾ ਰਹਿੰਦਾ ਪਾਪਾ ਜੀ, ਤੁਸੀਂ ਐਵੇਂ ਝੋਰਾ ਨਾ ਕਰੋ, ਸਿਮਰਨ ਬਿਲਕੁਲ ਠੀਕ ਹੋਵੇਗਾ। ਅਰਮਾਨ ਛੱਤ ਤੇ ਜਾਣ ਦੀ ਜ਼ਿੱਦ ਕਰ ਰਿਹਾ ਸੀ। ਅਮਨ ਉਸ ਨੂੰ ਲੈ ਕੇ ਛੱਤ ਤੇ ਚਲੀ ਗਈ। ਅਰਮਾਨ ਬਾਲ ਨਾਲ ਖੇਡਣ ਲੱਗ ਪਿਆ। ਅਮਨ ਆਪ ਕੁਰਸੀ ਲੈ ਕੇ ਬੈਠ ਗਈ। ਉਹ ਅਸਮਾਨ ਵੱਲ ਤੱਕਣ ਲੱਗੀ। ਸੂਰਜ ਅਗਲੇ ਦਿਨ ਦਸਤਕ ਦੇਣ ਲਈ ਸੰਦਲੀ ਰੰਗ ਦੀ ਚਾਦਰ ਲਪੇਟ ਕੇ ਹੌਲੀ-ਹੌਲੀ ਅੱਖੋਂ ਓਹਲੇ ਹੋ ਰਿਹਾ ਸੀ। ਪੰਖੇਰੂ ਆਪਣੇ ਆਲ੍ਹਣਿਆਂ ਵਿੱਚ ਪੁੱਜਣ ਦੀ ਕਾਹਲ 'ਚ ਉੱਡਦੇ ਜਾ ਰਹੇ ਸਨ। ਅਮਨ ਮਨ ਹੀ ਮਨ ਸੋਚਣ ਲੱਗੀ, ਪਤਾ ਨਹੀਂ ਇਹਨਾਂ ਦੇ ਰੈਣ ਬਸੇਰੇ ਕਿਹੜੇ ਦੇਸ ਹੋਣਗੇ, ਸਰਹੱਦ ਤੋਂ ਆਰ ਜਾਂ ਪਾਰ। ਮਨੁੱਖ ਨਾਲੋਂ ਇਹ ਕਿੰਨੇ ਖੁਸ਼ਕਿਸਮਤ ਹਨ। ਸਰਹੱਦ ਤੇ ਲੱਗੀ ਕੰਡਿਆਲੀ ਤਾਰ ਇਹਨਾਂ ਲਈ ਕੋਈ ਮਾਇਨੇ ਨਹੀਂ ਰੱਖਦੀ। ਕਾਸ਼ ਮਨੁੱਖ ਵੀ ਪੰਛੀਆਂ ਦੀ ਪਰਵਾਜ਼ ਤੇ ਹਵਾ ਦੇ ਰੁਮਕਦੇ ਬੁੱਲਿਆਂ ਵਾਂਗ ਇੱਧਰ-ਉੱਧਰ ਜਾ ਸਕਦਾ। ਉਸ ਨੂੰ ਧਰਤੀ ਮਾਂ ਨੂੰ ਹੱਦਾਂ ਸਰਹੱਦਾਂ 'ਚ ਵੰਡਣ ਵਾਲਿਆਂ ਤੇ ਗੁੱਸਾ ਆਉਣ ਲੱਗਿਆ। ਹਨੇਰਾ ਹੋਣ ਲੱਗ ਪਿਆ ਸੀ। ਅਮਨ ਅਰਮਾਨ ਨੂੰ ਲੈ ਕੇ ਥੱਲੇ ਉਤਰ ਆਈ। ਉਸ ਨੂੰ ਉਸਦੀ ਦਾਦੀ ਕੋਲ ਛੱਡ ਕੇ ਆਪ ਖਾਣਾ ਬਣਾਉਣ ਲੱਗ ਗਈ। ਸਾਰਿਆਂ ਨੂੰ ਖਾਣਾ ਖਵਾ, ਭਾਂਡੇ ਸਾਫ਼ ਕਰਕੇ ਉਹ ਆਪਣੇ ਕਮਰੇ ਵਿੱਚ ਆ ਕੇ ਪੈ ਗਈ। ਅਰਮਾਨ ਤਾਂ ਪੈਂਦਿਆਂ ਸਾਰ ਸੌਂ ਗਿਆ। ਅਮਨ ਨੂੰ ਨੀਂਦ ਨਹੀਂ ਸੀ ਆ ਰਹੀ। ਉਸ ਨੂੰ ਮੁੜ-ਮੁੜ ਸਿਮਰਨ ਦੀ ਯਾਦ ਸਤਾ ਰਹੀ ਸੀ। ਜਦੋਂ ਸਿਮਰਨ ਛੁੱਟੀ ਆਇਆ ਹੁੰਦਾ ਤਾਂ ਪਤਾ ਹੀ ਨਹੀਂ ਲੱਗਦਾ ਸੀ ਕਿ ਦਿਨ ਕਦੋਂ ਚੜ੍ਹਦਾ ਤੇ ਕਦੋਂ ਛਿਪ ਜਾਂਦਾ। ਛੁੱਟੀ ਮੁੱਕਣ ਤੇ ਉਹੀ ਦਿਨ ਪਹਾੜ ਜਿੱਡੇ ਹੋ ਜਾਂਦੇ। ਵਕਤ ਜਿਵੇਂ ਰੁਕ ਹੀ ਜਾਂਦਾ। ਉਸ ਦਾ ਭਟਕਦਾ ਮਨ ਯਾਦਾਂ ਦੇ ਵਰਕੇ ਫਰੋਲਦਾ ਦਾਦਾ ਦਾਦੀ ਉੱਤੇ ਆ ਕੇ ਅਟਕ ਗਿਆ। ਉਹ ਆਜ਼ਾਦੀ ਦੇ ਪੰਜਾਬੀਆਂ ਨੂੰ ਮਿਲੇ ਤੋਹਫ਼ੇ ਵਜੋਂ ਲਹਿੰਦੇ ਪੰਜਾਬ ਵਿੱਚ ਆਪਣਾ ਸਭ ਕੁਝ ਗਵਾ ਕੇ ਇੱਧਰਲੇ ਪੰਜਾਬ ਵਿੱਚ ਆਏ ਸਨ। ਦਾਦਾ ਹਮੇਸ਼ਾ ਪੰਜਾਬ ਦੀ ਵੰਡ ਕਰਨ ਵਾਲੇ ਸਿਆਸਤਦਾਨਾਂ ਨੂੰ ਗਾਲ੍ਹਾਂ ਕੱਢਦਾ ਰਹਿੰਦਾ ਸੀ, ਜਿਨ੍ਹਾਂ ਦੀਆਂ ਕੋਝੀਆਂ ਚਾਲਾਂ ਨੇ ਰੰਗੀ ਵਸਦੇ ਪੰਜਾਬੀਆਂ ਦੇ ਦੁੱਖਾਂ ਸੁੱਖਾਂ ਸਾਂਝਾਂ ਦੇ ਪੀਡੇ ਰਿਸ਼ਤਿਆਂ ਨੂੰ ਭਰਾ ਮਾਰੂ ਜੰਗ ਵਿੱਚ ਬਦਲ ਦਿੱਤਾ ਸੀ।
ਦਾਦੀ ਦੀ ਹਰ ਗੱਲ, ਭਾਵੇਂ ਉਹ ਖਾਣ ਪੀਣ, ਪਹਿਨਣ ਜਾਂ ਕਿਸੇ ਹੋਰ ਵਿਸ਼ੇ ਤੇ ਹੁੰਦੀ, ਮੁੱਕਦੀ ਹਮੇਸ਼ਾ ਆਪਣੇ ਦੇਸ਼ ਉੱਤੇ। ਉਹ ਲਹਿੰਦੇ ਪੰਜਾਬ ਨੂੰ ਹੀ ਆਪਣਾ ਦੇਸ਼ ਕਹਿੰਦੀ ਰਹੀ, ਜਿਸ ਬਾਰੇ ਗੱਲ ਕਰਦਿਆਂ ਉਸ ਦੇ ਮੂੰਹ ਤੇ ਵੱਖਰੀ ਤਰ੍ਹਾਂ ਦੀ ਖੁਸ਼ੀ ਤੇ ਤਸੱਲੀ ਹੁੰਦੀ। ਮਰਨ ਤੱਕ ਉਸ ਦੀ ਰੂਹ ਆਪਣੀ ਵਿਛੜੀ ਜਨਮ ਭੂਮੀ ਦੀ ਮਿੱਟੀ ਮੱਥੇ ਲਾਉਣ ਲਈ ਤਰਸਦੀ ਰਹੀ ਸੀ। ਉਸ ਦਾ ਦਾਦਾ ਕਈ ਵਾਰ ਉਹਨਾਂ ਨੂੰ ਦੱਸਦਾ, ਅਮਨ, ਕਦੇ ਇਹਨਾਂ ਬਰਫ਼ਾਂ ਲੱਦੇ ਪਹਾੜਾਂ ਉੱਤੇ ਕਿਸੇ ਦੀ ਕੋਈ ਫੌਜੀ ਟੁਕੜੀ ਨਹੀਂ ਸੀ ਹੁੰਦੀ। ਪਤਾ ਨਹੀਂ ਦੋਵਾਂ ਦੇਸ਼ਾਂ ਵਿੱਚ ਅਜਿਹੀ ਕਿਹੜੀ ਬੇਵਸਾਹੀ ਪੈਦਾ ਹੋ ਗਈ ਜੋ ਦਿਨੋਂ ਦਿਨ ਨਫ਼ਰਤ 'ਚ ਵੱਟਦੀ ਗਈ ਕਿ ਹੁਣ ਬਰਫੀਲੀਆਂ ਚੋਟੀਆਂ ਉੱਤੇ ਬੰਕਰ ਬਣਾ ਕੇ ਦੋਵਾਂ ਦੇਸ਼ਾਂ ਦੇ ਸੈਨਿਕ ਇੱਕ ਦੂਜੇ ਦੇ ਵਾਰਾਂ ਨੂੰ ਨਾਕਾਮ ਕਰਨ ਲਈ ਮੁਸ਼ਤੈਦੀ ਨਾਲ ਬੈਠੇ ਰਹਿੰਦੇ ਹਨ। ਇਹਨਾਂ ਵਿਚਾਰਿਆਂ ਦਾ ਆਪਸ ਵਿੱਚ ਕੀ ਰੌਲਾ ਹੈ? ਇਹ ਤਾਂ ਆਪਣੀ ਤੇ ਪਰਿਵਾਰ ਦੀ ਗੁਰਬਤ ਮਿਟਾਉਣ ਲਈ ਹੀ ਜਮਾ ਦੇਣ ਵਾਲੀ ਠੰਡ ਨਾਲ ਵੀ ਇੱਕ ਤਰ੍ਹਾਂ ਜੰਗ ਲੜਦੇ ਆ। ਹਰ ਵਕਤ ਮੌਤ ਦਾ ਸਾਇਆ ਇਹਨਾਂ ਦੇ ਸਿਰ ਉੱਤੇ ਮੰਡਰਾਉਂਦਾ ਰਹਿੰਦਾ। ਇਹਨਾਂ ਮਗਰ ਕਿੰਨੇ ਪਰਿਵਾਰ ਹਰ ਵਕਤ ਸਹਿਮ ਦੀ ਜ਼ਿੰਦਗੀ ਜਿਉਂਦੇ ਹਨ। ਸੋਚਾਂ ਵਿੱਚ ਡੁੱਬੀ ਅਮਨ ਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਨੀਂਦ ਨੇ ਆਪਣੀ ਆਗੋਸ਼ ਵਿੱਚ ਲੈ ਲਿਆ। ਅਗਲਾ ਦਿਨ ਇੰਨਾ ਨੈਸ਼ ਚੜ੍ਹਿਆ, ਉਸ ਦੀ ਜ਼ਿੰਦਗੀ ਦੇ ਸਾਰੇ ਰੰਗ ਖੋਹ ਕੇ ਲੈ ਗਿਆ। ਟੀਵੀ ਤੋਂ ਸ਼ਹੀਦ ਹੋਏ ਸੈਨਿਕਾਂ ਦੇ ਨਾਂ ਨਸ਼ਰ ਕਰਨ ਤੋਂ ਪਹਿਲਾਂ ਹੀ ਫੌਜੀ ਹੈੱਡਕੁਆਟਰ ਤੋਂ ਸਿਮਰਨ ਦੇ ਸ਼ਹੀਦ ਹੋਣ ਦੀ ਖਬਰ ਆ ਗਈ ਸੀ। ਘਰ ਵਿੱਚ ਮੰਨੋ ਭੁਚਾਲ ਆ ਗਿਆ। ਅਮਨ ਕੁਝ ਦੇਰ ਪੱਥਰ ਦੀ ਮੂਰਤੀ ਵਾਂਗ ਹਿੱਲ ਖੜੀ ਰਹੀ। ਫਿਰ "ਇਹ ਨਹੀਂ ਹੋ ਸਕਦਾ" ਕਹਿੰਦੀ ਹੋਈ ਚੀਕ ਉੱਠੀ ਸੀ। ਉਸ ਦੀਆਂ ਚੀਕਾਂ ਨੇ ਘਰ ਦੀਆਂ ਕੰਧਾਂ ਨੂੰ ਵੀ ਰੋਣ ਲਾ ਦਿੱਤਾ ਸੀ। ਫਿਰ ਉਹ ਬੇਹੋਸ਼ ਹੋ ਕੇ ਡਿੱਗ ਪਈ। ਜਿਉਂ-ਜਿਉਂ ਖਬਰ ਅੱਗੇ ਤੁਰਦੀ ਗਈ, ਘਰ ਦੇ ਬਾਹਰ ਆਉਣ ਵਾਲਿਆਂ ਦਾ ਇਕੱਠ ਵੱਧ ਰਿਹਾ ਸੀ। ਰਿਸ਼ਤੇਦਾਰ, ਦੋਸਤ, ਜਾਣੂ ਤੇ ਆਮ ਲੋਕ ਵੀ ਸ਼ਹੀਦ ਫੌਜੀ ਦੇ ਦਰਸ਼ਨ ਕਰਨ ਲਈ ਪਹੁੰਚ ਰਹੇ ਸਨ। ਬਾਹਰ ਇੱਕਦਮ ਰੌਲਾ ਪੈ ਗਿਆ। ਇੱਕ ਬਖਤਰਬੰਦ ਫੌਜੀ ਗੱਡੀ ਘਰ ਦੇ ਬਾਹਰ ਆ ਕੇ ਰੁਕੀ। ਗੱਡੀ ਵਿੱਚੋਂ ਸਿਮਰਨ ਦੀ ਮ੍ਰਿਤਕ ਦੇਹ ਵਾਲਾ ਤਾਬੂਤ ਉਤਾਰ ਕੇ ਅੰਤਿਮ ਦਰਸ਼ਨਾਂ ਲਈ ਰੱਖਿਆ ਗਿਆ। ਖਾਮੋਸ਼ੀ ਦਾ ਆਲਮ ਸੀ। ਸਾਰੇ ਮਨ 'ਚ ਸ਼ਰਧਾ ਲਈ ਚੁੱਪਚਾਪ ਵਾਰੋ-ਵਾਰੀ ਦੇਹ ਦੇ ਦਰਸ਼ਨ ਕਰ ਰਹੇ ਸਨ। ਅਮਨ ਨੇ ਵੀ ਪਰਿਵਾਰ ਨਾਲ ਸਿਮਰਨ ਦੇ ਆਖਰੀ ਦਰਸ਼ਨ ਕੀਤੇ। ਬਹੁਤ ਸਾਰੀਆਂ ਫੁੱਲਾਂ ਦੀਆਂ ਮਾਲਾਂ ਉਸ ਉੱਪਰ ਪਾਈਆਂ ਹੋਈਆਂ ਸਨ। ਉਸ ਦੀ ਦੇਹ ਨੂੰ ਤਿਰੰਗੇ ਵਿੱਚ ਲਪੇਟਿਆ ਹੋਇਆ ਸੀ। ਸੈਨਾ ਦੇ ਜਵਾਨ ਬੈਂਡ ਤੇ ਮਾਤਮੀ ਧੁਨ ਵਜਾ ਰਹੇ ਸਨ। ਹਥਿਆਰ ਪੁੱਠੇ ਕਰਕੇ ਉਸ ਦੇ ਸਾਥੀਆਂ ਨੇ ਆਖਰੀ ਸਲਾਮੀ ਦਿੱਤੀ। ਸੈਂਕੜੇ ਲੋਕਾਂ ਦੇ ਇਕੱਠ ਵਿੱਚ ਪੂਰੇ ਸਨਮਾਨਾਂ ਨਾਲ ਉਸ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ।
ਹੌਲੀ-ਹੌਲੀ ਸਭ ਕੁਝ ਪਹਿਲਾਂ ਵਰਗਾ ਹੋ ਗਿਆ। ਬਾਜ਼ਾਰਾਂ ਦੀਆਂ ਰੌਣਕਾਂ ਪਰਤ ਆਈਆਂ। ਆਂਢ-ਗੁਆਂਢ ਵਿੱਚੋਂ ਹਾਸਿਆਂ ਦੇ ਛਣਕਾਟੇ ਸੁਣਨ ਲੱਗੇ। ਬੱਚਿਆਂ ਦੀਆਂ ਕਿਲਕਾਰੀਆਂ ਗੂੰਜਣ ਲੱਗੀਆਂ। ਪਰ ਅਮਨ ਦਾ ਸਭ ਕੁਝ ਗੁਆਚ ਗਿਆ ਸੀ। ਜਿਨ੍ਹਾਂ ਅੱਖਾਂ ਵਿੱਚ ਉਸਨੇ ਆਪਣਾ ਰੌਸ਼ਨ ਭਵਿੱਖ ਤੱਕਿਆ ਸੀ, ਉਹ ਤਾਂ ਸਦਾ ਲਈ ਬੰਦ ਹੋ ਗਈਆਂ ਸਨ। ਉਸਦੀ ਜ਼ਿੰਦਗੀ ਦੇ ਸਾਰੇ ਰੰਗ ਗੁਆਚ ਕੇ ਚਿੱਟੇ ਤੇ ਆ ਕੇ ਅਟਕ ਗਏ ਸਨ। ਅਰਮਾਨ ਹੀ ਉਸਦੀ ਜ਼ਿੰਦਗੀ ਨੂੰ ਮੁੜ ਸਰਕਣ ਲਈ ਮਜਬੂਰ ਕਰਦਾ ਸੀ। ਅੱਜ ਅਮਨ ਦੇ ਮਾਂ-ਬਾਪ ਉਸ ਨੂੰ ਮਿਲਣ ਆਏ ਸਨ। ਮਾਂ ਦੇ ਗਲ ਲੱਗਦਿਆਂ ਹੀ ਉਸ ਦੀਆਂ ਭੁੱਬਾਂ ਨਿਕਲ ਗਈਆਂ, ਜਿਵੇਂ ਰੁਕਿਆ ਵਹਿਣ ਅੱਜ ਹੀ ਵਗ ਕੇ ਮੁੱਕਣਾ ਹੋਵੇ। ਉਸ ਦੇ ਮਾਂ-ਬਾਪ ਧੀ ਦੇ ਦੁੱਖ ਨੂੰ ਸਮਝਦੇ ਸਨ। ਉਹਨਾਂ ਨੇ ਅਮਨ ਦੀ ਸੱਸ ਅੱਗੇ ਬੇਨਤੀ ਕੀਤੀ ਕਿ ਉਹ ਉਸ ਨੂੰ ਕੁਝ ਦਿਨਾਂ ਲਈ ਆਪਣੇ ਨਾਲ ਲਿਜਾਣਾ ਚਾਹੁੰਦੇ ਹਨ, ਤਾਂ ਜੋ ਉਹ ਆਪਣੇ ਛੋਟੇ ਭੈਣ-ਭਰਾਵਾਂ ਨਾਲ ਪਰਚ ਜਾਵੇ। ਉਹਨਾਂ ਦੇ ਮਨ 'ਚ ਇਹ ਵੀ ਆਉਂਦਾ ਸੀ ਕਿ ਅਮਨ ਪੜ੍ਹੀ ਲਿਖੀ ਕੁੜੀ ਹੈ, ਜੇ ਉਹ ਕਿਸੇ ਸਕੂਲ ਵਗੈਰਾ ਵਿੱਚ ਨੌਕਰੀ ਕਰਨ ਲਈ ਸਹਿਮਤ ਹੋ ਜਾਵੇ ਤਾਂ ਉਸ ਦਾ ਧਿਆਨ ਵੀ ਕੁਝ ਸਮੇਂ ਲਈ ਬਦਲ ਜਾਇਆ ਕਰੇਗਾ। ਅਮਨ ਦਾ ਸਹੁਰਾ ਜਿੰਨਾ ਘੱਟ ਬੋਲਣ ਵਾਲਾ ਸੀ, ਸਾਊ ਸੁਭਾਅ ਦਾ ਸੀ, ਸੱਸ ਓਨੀ ਹੀ ਤੇਜ਼ ਤਰਾਰ ਤੇ ਗਰਮ ਸੁਭਾਅ ਦੀ ਸੀ। ਉਸ ਦੀ ਅੱਖ ਅਮਨ ਤੇ ਉਸ ਨੂੰ ਮਿਲੇ ਪੈਸਿਆਂ ਤੇ ਸੀ। ਸਿਮਰਨ ਜਿੰਨਾ ਅਕਲਮੰਦ, ਜ਼ਿੰਮੇਵਾਰ ਤੇ ਸਾਊ ਸੁਭਾਅ ਦਾ ਸੀ, ਉਸ ਦਾ ਛੋਟਾ ਭਰਾ ਓਨਾ ਹੀ ਗੈਰ ਜ਼ਿੰਮੇਵਾਰ, ਆਵਾਰਾਗਰਦ ਤੇ ਨਸ਼ੇੜੀ ਕਿਸਮ ਦਾ ਸੀ। ਉਸਨੇ ਅੱਜ ਤੱਕ ਬਾਪੂ ਦੀ ਕਮਾਈ ਨੂੰ ਉਡਾਇਆ ਸੀ, ਕਮਾਇਆ ਕਦੇ ਧੇਲਾ ਨਹੀਂ ਸੀ। ਅਮਨ ਦੀ ਸੱਸ ਇੱਕ ਤੀਰ ਨਾਲ ਦੋ ਨਿਸ਼ਾਨੇ ਫੁੰਡਣਾ ਚਾਹੁੰਦੀ ਸੀ। ਇਸੇ ਲਈ ਜਦੋਂ ਉਸਦੇ ਪਾਪਾ ਨੇ ਉਸ ਨੂੰ ਲਿਜਾਣ ਦੀ ਗੱਲ ਕੀਤੀ ਤਾਂ ਉਹ ਬੜੀ ਨਰਮਾਈ ਨਾਲ ਬੋਲੀ, ਦੇਖੋ ਭਾਈ ਸਾਹਿਬ, ਜੇ ਤੁਸੀਂ ਅਮਨ ਨੂੰ ਕੁਝ ਦਿਨਾਂ ਦੇ ਲਈ ਲੈ ਜਾਓਗੇ ਤਾਂ ਫਿਰ ਕਿਹੜਾ ਉਸਦੀ ਉਮਰ ਲੰਘ ਜਾਵੇਗੀ? ਕਹਿੰਦੇ ਨੇ ਭੱਜੀਆਂ ਬਾਹਾਂ ਗਲ ਨੂੰ ਆਈਆਂ। ਮੇਰਾ ਤਾਂ ਇਹੋ ਕਹਿਣਾ ਕਿ ਤੁਸੀਂ ਅਮਨ ਨੂੰ ਛੋਟੇ ਦੇ ਲੜ ਲਾ ਦਿਓ, ਘਰ ਦੀ ਇੱਜ਼ਤ ਘਰੇ ਰਹਿ ਜਾਊ। ਮੁੰਡੇ ਨੂੰ ਬਾਪ ਦਾ ਪਿਆਰ ਤੇ ਇਹਨੂੰ ਸਿਰ ਦਾ ਸਾਈਂ ਮਿਲ ਜਾਊ। ਅਮਨ ਦੇ ਪਾਪਾ ਨੇ ਇੱਕ ਵਾਰ ਤਾਂ ਰਾਏ ਕਰਕੇ ਦੱਸਾਂਗੇ ਕਹਿ ਕੇ ਗੱਲ ਟਾਲ ਦਿੱਤੀ, ਪਰ ਜ਼ੋਰ ਲਾਉਣ ਤੇ ਵੀ ਉਸਨੇ ਅਮਨ ਨੂੰ ਉਹਨਾਂ ਨਾਲ ਨਾ ਘੱਲਿਆ। ਘਰ ਜਾ ਕੇ ਦੋਵਾਂ ਜੀਆਂ ਨੇ ਆਪਸ ਵਿੱਚ ਰਾਏ ਕੀਤੀ ਤਾਂ ਦੁਚਿੱਤੀ ਵਿੱਚ ਪੈ ਗਏ। ਇੱਕ ਪਾਸੇ ਤਾਂ ਕੁੜੀ ਦਾ ਘਰ ਵਸਦਾ ਸੀ, ਦੂਜੇ ਪਾਸੇ ਛੋਟੇ ਬਾਰੇ ਸੋਚ ਕੇ ਉਹਨਾਂ ਨੂੰ ਲੱਗਦਾ ਸੀ ਕਿ ਇਹ ਤਾਂ ਕੁੜੀ ਨੂੰ ਖੂਹ ਵਿੱਚ ਧੱਕਾ ਦੇਣ ਵਾਲੀ ਗੱਲ ਆ। ਅਖੀਰ ਉਹਨਾਂ ਨੇ ਗੱਲ ਅਮਨ ਤੇ ਛੱਡ ਦਿੱਤੀ, ਜਿਸ ਤਰ੍ਹਾਂ ਉਹ ਕਹੂ ਉਸ ਤਰ੍ਹਾਂ ਕਰ ਲਵਾਂਗੇ। ਇੱਕ ਦਿਨ ਉਹਨਾਂ ਨੇ ਅਮਨ ਕੋਲ ਜਾ ਕੇ ਉਸ ਨੂੰ ਇਕੱਲੇ ਬਿਠਾ ਕੇ ਉਸ ਨਾਲ ਗੱਲ ਕੀਤੀ ਤਾਂ ਉਸਨੇ ਸਾਫ਼ ਨਾਂਹ ਕਰ ਦਿੱਤੀ। ਪਾਪਾ, ਕਿਉਂ ਤੁਸੀਂ ਮੇਰੀ ਜ਼ਿੰਦਗੀ ਨਰਕ ਬਣਾਉਣਾ ਚਾਹੁੰਦੇ ਹੋ? ਮੈਂ ਸਿਮਰਨ ਦੀ ਯਾਦ ਸਹਾਰੇ ਆਪਣੀ ਉਮਰ ਕੱਟ ਲਵਾਂਗੀ। ਰਹੀ ਗੱਲ ਅਰਮਾਨ ਦੀ, ਮੈਂ ਉਸ ਨੂੰ ਪੜ੍ਹਾ ਲਿਖਾ ਕੇ ਜੋ ਸੁਪਨੇ ਮੈਂ ਤੇ ਸਿਮਰਨ ਨੇ ਰਲ ਕੇ ਉਸ ਦੇ ਭਵਿੱਖ ਬਾਰੇ ਉਣੇ ਸਨ, ਉਹਨਾਂ ਨੂੰ ਪੂਰਾ ਕਰਾਂਗੀ।
ਰਹੀ ਗੱਲ ਪੈਸੇ ਧੇਲੇ ਦੀ, ਉਸ ਦੀ ਸਕੂਲੀ ਪੜ੍ਹਾਈ ਲਈ ਜੋ ਮੈਨੂੰ ਪੈਨਸ਼ਨ ਮਿਲਣੀ ਆ, ਉਸ ਨਾਲ ਸਰ ਜਾਇਆ ਕਰੇਗਾ। ਜਿਹੜੇ ਮੈਨੂੰ ਪੰਜ ਲੱਖ ਦਾ ਚੈੱਕ ਰੱਖਿਆ ਮੰਤਰੀ ਤੇ ਪੰਜ ਲੱਖ ਦਾ ਚੈੱਕ ਮੁੱਖ ਮੰਤਰੀ ਨੇ ਆਪਣੇ ਅਖਤਿਆਰੀ ਫੰਡ ਵਿੱਚੋਂ ਦਿੱਤੇ ਹਨ, ਉਹ ਮੇਰੇ ਖਾਤੇ ਵਿੱਚ ਜਮ੍ਹਾਂ ਹੋ ਗਏ ਹਨ। ਉਹ ਮੈਂ ਉਸ ਦੀ ਉੱਚ ਸਿੱਖਿਆ ਵਾਸਤੇ ਸਾਂਭ ਕੇ ਰੱਖਾਂਗੀ। ਅਮਨ ਦੀ ਸੱਸ ਨੂੰ ਉਸ ਦੇ ਫੈਸਲੇ ਦਾ ਪਤਾ ਲੱਗਿਆ ਤਾਂ ਉਸ ਦਾ ਵਰਤਾਓ ਦਿਨੋਂ ਦਿਨ ਮਾੜਾ ਹੁੰਦਾ ਗਿਆ। ਪਹਿਲਾਂ ਉਸ ਦੇ ਸਾਰੇ ਰਸਾਲੇ ਬੰਦ ਕਰ ਦਿੱਤੇ ਗਏ, ਫਿਰ ਉਸ ਦਾ ਮੋਬਾਈਲ ਫੜ ਕੇ ਰੱਖ ਲਿਆ। ਘਰ ਦੇ ਫੋਨ ਤੇ ਕੋਈ ਫੋਨ ਆਉਂਦਾ ਤਾਂ ਵਾਹ ਲੱਗਦੀ ਉਹ ਆਪ ਫੋਨ ਚੁੱਕਦੀ। ਜੇ ਕੋਈ ਅਮਨ ਬਾਰੇ ਪੁੱਛਦਾ ਤਾਂ ਉਹ ਕੋਈ ਨਾ ਕੋਈ ਬਹਾਨਾ ਲਗਾ ਕੇ ਟਾਲ ਦਿੰਦੀ। ਉਸ ਦੇ ਮਾਂ-ਬਾਪ ਨਾਲ ਵੀ ਗੱਲ ਨਾ ਕਰਨ ਦਿੰਦੀ। ਇੱਕ ਦਿਨ ਤਾਂ ਹੱਦ ਹੀ ਹੋ ਗਈ। ਉਸ ਦੀ ਇੱਕ ਗੁਆਂਢਣ ਉਸ ਕੋਲ ਆ ਕੇ ਬੈਠ ਗਈ। ਉਹ ਬੈਠੀਆਂ ਸਿਮਰਨ ਦੀਆਂ ਗੱਲਾਂ ਕਰਦੀਆਂ ਰਹੀਆਂ। ਜਦੋਂ ਉਹ ਉੱਠ ਕੇ ਚਲੀ ਗਈ ਤਾਂ ਉਸ ਦੀ ਸੱਸ ਉਸ ਦੇ ਗਲ ਪੈ ਗਈ। ਅਖੇ, ਇਹੋ ਜਿਹੀਆਂ ਆਵਾਰਾਗਰਦ ਤੇਰੇ ਵਰਗੀ ਨੂੰ ਵੀ ਆਪਣੇ ਵਰਗਾ ਬਣਾ ਦਿੰਦੀਆਂ। ਖਬਰਦਾਰ ਜੇ ਮੁੜ ਉਸ ਨੂੰ ਘਰ ਵੜਨ ਦਿੱਤਾ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ। ਕਿਤੇ ਮੇਰੇ ਸ਼ਹੀਦ ਪੁੱਤ ਦੇ ਨਾਂ ਨੂੰ ਇਹੋ ਜਿਹਿਆਂ ਦੇ ਮਗਰ ਲੱਗ ਕੇ ਬਦਨਾਮੀ ਕਰਦੀ ਫਿਰੇ। ਅਮਨ ਕਿੰਨੀ ਦੇਰ ਅੰਦਰ ਵੜ ਕੇ ਰੋਂਦੀ ਰਹੀ। ਉਸ ਦਾ ਜੀਵਨ ਸਵਾਹ ਦੀ ਠੰਡੀ ਢੇਰੀ ਵਰਗਾ ਹੋ ਗਿਆ ਸੀ, ਜਿਸ ਵਿੱਚ ਨਾ ਕੋਈ ਉਤਸ਼ਾਹ ਤੇ ਨਾ ਕੋਈ ਉਮੰਗ ਸੀ। ਉਹ ਤਾਂ ਅਰਮਾਨ ਦੀ ਖਾਤਰ ਦਿਨ ਕਟੀ ਕਰ ਰਹੀ ਸੀ। ਉਸ ਦੀਆਂ ਅੱਖਾਂ 'ਚੋਂ ਵਗਦੇ ਹੰਝੂ ਉਹ ਆਪਣੀਆਂ ਕੋਮਲ ਤਲੀਆਂ ਨਾਲ ਪੂੰਝਦਾ, ਆਪਣੀਆਂ ਨਿੱਕੀਆਂ ਨਿੱਕੀਆਂ ਬਾਹਾਂ ਉਸ ਦੇ ਗਲ 'ਚ ਪਾ ਕੇ ਪਿਆਰ ਕਰਦਾ ਤਾਂ ਉਸ ਦੀ ਮਰੂ ਮਰੂ ਕਰਦੀ ਜਿੰਦ ਵੀ ਪੁੱਤਰ ਖਾਤਰ ਜਿਉਣਾ ਲੋਚਦੀ। ਅਰਮਾਨ ਨੂੰ ਸਕੂਲ ਵਿੱਚ ਦਾਖਲ ਕਰਵਾਉਣਾ ਸੀ। ਉਸਨੇ ਆਪਣੇ ਪਾਪਾ ਨੂੰ ਕਹਿ ਕੇ ਚੁੱਪਚਾਪ ਇੱਕ ਨਾਮਵਰ ਸਕੂਲ ਦੇ ਫਾਰਮ ਮੰਗਵਾ ਲਏ। ਅਰਮਾਨ ਦਾ ਉਸਨੇ ਆਪ ਜਾ ਕੇ ਉਸ ਸਕੂਲ ਵਿੱਚ ਦਾਖਲਾ ਕਰਵਾ ਦਿੱਤਾ। ਉਸ ਦੀ ਸੱਸ ਨੇ ਘਰ ਵਿੱਚ ਕਲੇਸ਼ ਖੜ੍ਹਾ ਕਰ ਲਿਆ। ਸਹੁਰੇ ਦੀ ਤਾਂ ਘਰ ਵਿੱਚ ਕੋਈ ਵੁੱਕਤ ਹੀ ਨਹੀਂ ਸੀ। ਸੱਸ ਨੇ ਘਰ ਸਿਰ ਤੇ ਚੁੱਕਿਆ ਹੋਇਆ ਸੀ। ਪੜ੍ਹਨ ਵਾਲੇ ਤਾਂ ਟਾਟ ਬੋਰੀਆਂ ਵਾਲੇ ਸਕੂਲਾਂ 'ਚ ਵੀ ਪੜ੍ਹ ਜਾਂਦੇ ਆ। ਮੇਰੇ ਪੁੱਤ ਵੀ ਤਾਂ ਉਹਨਾਂ ਸਕੂਲਾਂ 'ਚ ਪੜ੍ਹੇ ਸਨ। ਮੇਰੇ ਪੁੱਤ ਦੇ ਡੁੱਲ੍ਹੇ ਖੂਨ ਦੇ ਮਿਲੇ ਪੈਸਿਆਂ ਦੇ ਮੈਂ ਤੈਨੂੰ ਇਸ ਤਰ੍ਹਾਂ ਗੁਲਛਰੇ ਨਹੀਂ ਉਡਾਉਣ ਦੇਵਾਂਗੀ। ਅਮਨ ਸਿਰਫ ਇੰਨਾ ਹੀ ਕਹਿ ਸਕੀ, ਮਾਂ, ਸਮਾਂ ਬਦਲ ਗਿਆ। ਅਮਨ ਦੀ ਜ਼ਿੰਦਗੀ ਦੇ ਬਹੁਤ ਸਾਰੇ ਇਮਤਿਹਾਨ ਹਜੇ ਬਾਕੀ ਸਨ। ਛੋਟੇ ਦਿਓਰ ਦਾ ਵਤੀਰਾ ਦਿਨੋਂ ਦਿਨ ਬਦਲ ਰਿਹਾ ਸੀ। ਉਂਝ ਤਾਂ ਉਸ ਦਾ ਬਹੁਤਾ ਸਮਾਂ ਆਪਣੇ ਆਵਾਰਾਗਰਦ ਦੋਸਤਾਂ ਨਾਲ ਘੁੰਮਦਿਆਂ ਲੰਘਦਾ ਸੀ, ਪਰ ਘਰ ਹੁੰਦਿਆਂ ਉਸ ਦੀ ਨਜ਼ਰ ਅਮਨ ਨਾਲ ਮਿਲਦੀ ਤਾਂ ਉਸ ਵਿੱਚ ਆਦਰ ਮਾਣ ਦੀ ਥਾਂ ਵਾਸਨਾ ਹੁੰਦੀ। ਉਸ ਨੂੰ ਛੋਟੇ ਤੋਂ ਭੈ ਜਿਹਾ ਆਉਣ ਲੱਗਿਆ। ਇੱਕ ਦਿਨ ਅਮਨ ਰਸੋਈ ਵਿੱਚ ਰਾਤ ਦਾ ਖਾਣਾ ਬਣਾ ਰਹੀ ਸੀ। ਛੋਟਾ ਆ ਕੇ ਰਸੋਈ ਵਿੱਚ ਖੜ੍ਹ ਗਿਆ। ਬੇਸ਼ਰਮਾਂ ਵਾਂਗ ਹਾਸੀ ਹੱਸਦਾ ਅਮਨ ਨੂੰ ਸੁਣਾ ਕੇ ਕਹਿੰਦਾ, ਕਿਉਂ ਜਾਣ ਬੁੱਝ ਕੇ ਜਵਾਨੀ ਤੇ ਅੱਤਿਆਚਾਰ ਕਰਦੀ ਏਂ? ਅੱਖਾਂ ਨਾਲ ਅੱਖਾਂ ਰਲਾ ਲੈ। ਉਸਨੇ ਉਸ ਵੱਲ ਅੱਖ ਚੁੱਕ ਕੇ ਵੀ ਨਾ ਦੇਖਿਆ।
ਉਹ ਆਪਣੇ ਕੰਮ ਵਿੱਚ ਇਸ ਤਰ੍ਹਾਂ ਲੀਨ ਹੋ ਗਈ ਜਿਵੇਂ ਰਸੋਈ ਵਿੱਚ ਕੋਈ ਆਇਆ ਹੀ ਨਾ ਹੋਵੇ। ਇੱਕ ਦਿਨ ਉਹ ਛੱਤ ਤੇ ਤਾਰ ਤੋਂ ਧੋਤੇ ਕੱਪੜੇ ਉਤਾਰ ਰਹੀ ਸੀ ਕਿ ਛੋਟਾ ਮਗਰੇ ਹੀ ਛੱਤ ਤੇ ਆ ਗਿਆ। ਉਹ ਬੇਸ਼ਰਮਾਂ ਵਾਂਗ ਦੰਦ ਕੱਢਦਿਆਂ ਕਈ ਕੁਝ ਬੋਲਿਆ। ਸਾਰੇ ਜ਼ਮਾਨੇ ਦੀ ਕੁੜੱਤਣ ਮੂੰਹ 'ਚ ਭਰ ਕੇ ਉਸਨੇ ਉਸ ਨੂੰ ਝਿੜਕਦਿਆਂ ਕਿਹਾ, ਜੇ ਕੁਝ ਸ਼ਰਮ ਹੈ ਤਾਂ ਚੱਪਣੀ 'ਚ ਨੱਕ ਡਬੋ ਕੇ ਮਰ ਜਾ। ਮੇਰੀ ਨਹੀਂ, ਆਪਣੇ ਵੱਡੇ ਭਰਾ ਦੀ ਇੱਜ਼ਤ ਦਾ ਹੀ ਖਿਆਲ ਕਰ ਲੈ। ਉਹ ਕੱਪੜੇ ਇਕੱਠੇ ਕਰਕੇ ਥੱਲੇ ਉਤਰ ਆਈ। ਉਸਨੇ ਸਾਰੀ ਰਾਤ ਇਸ ਉਧੇੜ-ਬੁਣ ਵਿੱਚ ਲੰਘਾ ਦਿੱਤੀ ਕਿ ਘਰ ਦੱਸਿਆ ਜਾਵੇ ਜਾਂ ਨਾ। ਮਾਂ ਨੂੰ ਦੱਸਣ ਦਾ ਤਾਂ ਕੋਈ ਫਾਇਦਾ ਨਹੀਂ, ਉਸਨੇ ਤਾਂ ਛੋਟੇ ਦਾ ਹੀ ਪੱਖ ਪੂਰਨਾ। ਪਾਪਾ ਨੂੰ ਦੱਸਦੀ ਆਂ, ਉਹ ਤਾਂ ਪਹਿਲਾਂ ਹੀ ਇਸ ਤੋਂ ਬਹੁਤ ਦੁਖੀ ਹਨ, ਉਹਨਾਂ ਨੂੰ ਕਾਹਨੂੰ ਹੋਰ ਦੁਖੀ ਕਰਨਾ। ਉਸਨੇ ਇੱਕ ਵਾਰ ਪੀੜੋ ਪੀੜ ਹੋਈ ਜਿੰਦ ਨੂੰ ਵਕਤ ਦੇ ਰਹਿਮ ਤੇ ਛੱਡ ਦਿੱਤਾ। ਅਮਨ ਅੱਗੇ ਤੋਂ ਚੁਕੰਨੀ ਹੋ ਗਈ। ਉਹ ਇਕੱਲੀ ਘਰ ਹੁੰਦੀ ਤਾਂ ਆਪਣੇ ਕਮਰੇ ਦਾ ਦਰਵਾਜ਼ਾ ਬੰਦ ਕਰ ਲੈਂਦੀ। ਕਮਰੇ ਦੀਆਂ ਚਾਰ ਕੰਧਾਂ ਦੇ ਵਲਗਣ ਅੰਦਰ ਉਹ ਆਪਣੇ ਆਪ ਨੂੰ ਮਹਿਫੂਜ਼ ਸਮਝਦੀ। ਜਦੋਂ ਵੀ ਸਮਾਂ ਮਿਲਦਾ, ਉਹ ਕੋਈ ਨਾ ਕੋਈ ਗਲਤ ਹਰਕਤ ਕਰਨੋਂ ਬਾਜ਼ ਨਾ ਆਉਂਦਾ। ਅਮਨ ਨੂੰ ਸਮਝ ਨਾ ਆਉਂਦੀ, ਆਪਣਾ ਦੁੱਖ ਕਿਸ ਅੱਗੇ ਫਰੋਲੇ। ਸੱਸ ਮਾਂ ਹਮੇਸ਼ਾ ਵਿਟਰੀ ਰਹਿੰਦੀ। ਛੋਟੇ ਦੀਆਂ ਹਰਕਤਾਂ ਦੇਖ ਵੀ ਅਣਡਿੱਠ ਕਰਦੀ। ਮਾਂ-ਬਾਪ ਨਾਲ ਕੋਈ ਸੰਪਰਕ ਨਹੀਂ ਸੀ। ਭਰਿਆ ਮਨ ਡੁੱਲਣਾ ਚਾਹੁੰਦਾ। ਰਾਤ ਨੂੰ ਉਹ ਸਿਮਰਨ ਦੀ ਫੋਟੋ ਅੱਗੇ ਖੜ੍ਹ ਕੇ ਆਪਣੇ ਸਾਰੇ ਗਮਾਂ ਨੂੰ ਹੰਝੂਆਂ ਰਾਹੀਂ ਵਹਾ ਦਿੰਦੀ। ਕੁਝ ਦਿਨ ਹੀ ਲੰਘੇ ਸਨ, ਅਮਨ ਦੀ ਸੱਸ ਦਾ ਵਰਤਾਰਾ ਇੱਕਦਮ ਬਦਲ ਗਿਆ। ਉਹ ਅਮਨ ਨਾਲ ਕੁਝ ਜ਼ਿਆਦਾ ਹੀ ਲਾਡ ਪਿਆਰ ਕਰਨ ਲੱਗ ਪਈ ਸੀ। ਅਮਨ ਨੂੰ ਡਰ ਲੱਗਣ ਲੱਗ ਪਿਆ ਕਿ ਉਹ ਉਸ ਨੂੰ ਦੁਬਾਰਾ ਛੋਟੇ ਬਾਰੇ ਸੋਚਣ ਨੂੰ ਕਹੇਗੀ ਜਾਂ ਫਿਰ ਪੈਸਿਆਂ ਦਾ ਸਵਾਲ ਪਾਵੇਗੀ। ਪਹਿਲਾਂ ਵੀ ਉਹ ਇਸ ਤਰ੍ਹਾਂ ਮਿੱਠੀ ਪਿਆਰੀ ਹੋ ਕੇ ਉਸ ਨੂੰ ਮਿਲੇ ਪੈਸਿਆਂ ਵਿੱਚੋਂ ਘਰ ਦੀ ਮੁਰੰਮਤ ਕਰਾਉਣ ਦੇ ਬਹਾਨੇ ਦੋ ਲੱਖ ਦੇ ਚੈੱਕ ਤੇ ਦਸਤਖਤ ਕਰਵਾ ਕੇ ਕਢਵਾ ਚੁੱਕੀ ਸੀ। ਛੇਤੀ ਹੀ ਰਾਜ਼ ਖੁੱਲ੍ਹ ਗਿਆ। ਉਹ ਅਮਨ ਕੋਲ ਬੈਠ ਕੇ ਘਿਣੇ ਜਿਹੇ ਪਾਉਣ ਲੱਗ ਪਈ। ਦੇਖ ਅਮਨ, ਤੇਰੇ ਪਾਪਾ ਤਾਂ ਰਿਟਾਇਰ ਹੋਣ ਵਾਲੇ ਆ, ਛੋਟਾ ਵਿਹਲਾ ਫਿਰਦਾ। ਇਹ ਕਿਸੇ ਕੰਮ ਧੰਦੇ ਲੱਗ ਜਾਵੇ, ਕਮਾਈ ਕਰਕੇ ਚਾਰ ਛਿੱਲੜ ਕਮਾਉਣ ਲੱਗ ਜਾਵੇ ਤਾਂ ਘਰੇ ਹੀ ਆਉਣਗੇ। ਛੋਟੇ ਵਾਸਤੇ ਇੱਕ ਦੁਕਾਨ ਦੇਖੀ ਆ, ਦੋ ਲੱਖ ਰੁਪਏ ਪਗੜੀ ਦੇ ਦੇਣੇ ਆ। ਪਹਿਲਾਂ ਸਮਾਨ ਘੱਟ ਪਾ ਲਵਾਂਗੇ, ਪਰ ਫਿਰ ਵੀ ਦੋ ਕੁ ਲੱਖ ਦਾ ਤਾਂ ਪਾਉਣਾ ਹੀ ਪਵੇਗਾ। ਇਸ ਲਈ ਮੇਰੀ ਬੇਬੀ ਧੀ, ਤੂੰ ਚਾਰ ਲੱਖ ਦੇ ਚੈੱਕ ਤੇ ਦਸਤਖਤ ਕਰ ਦੇਵੀਂ। ਪਰ ਮਾਂ, ਉਹ ਪੈਸੇ ਤਾਂ ਮੈਂ ਅਰਮਾਨ ਦੀ ਖਾਤਰ ਰੱਖੇ ਆ। ਤੈਨੂੰ ਅਰਮਾਨ ਦਾ ਕੁਝ ਜ਼ਿਆਦਾ ਫਿਕਰ ਹੈ, ਉਹ ਸਾਡਾ ਕੁਝ ਨਹੀਂ ਲੱਗਦਾ? ਉਹ ਤਲਖੀ ਨਾਲ ਬੋਲੀ। ਜਦੋਂ ਘਰ ਵਿੱਚ ਕਮਾਈ ਆਉਣ ਲੱਗ ਪਈ, ਆਪੇ ਅਰਮਾਨ ਦਾ ਖਰਚ ਵੀ ਦਿੰਦੇ ਰਹਾਂਗੇ।
ਸੱਸ ਤਾਂ ਇੰਨਾ ਕਹਿੰਦੀ ਉੱਠ ਕੇ ਚਲੀ ਗਈ, ਪਰ ਅਮਨ ਨੂੰ ਦੁਵਿਧਾ ਵਿੱਚ ਪਾ ਗਈ। ਉਸ ਨੂੰ ਪਤਾ ਸੀ ਕਿ ਛੋਟੇ ਨੇ ਕਿਹੜੇ ਵਣਜ ਵਪਾਰ ਕਰਨੇ ਹਨ, ਸਭ ਉਡਾ ਦੇਵੇਗਾ। ਦੋ ਲੱਖ ਪਹਿਲਾਂ ਕਢਵਾ ਚੁੱਕੇ ਹਨ, ਚਾਰ ਲੱਖ ਹੁਣ ਮੰਗਦੇ ਨੇ। ਇਸ ਤਰ੍ਹਾਂ ਤਾਂ ਮੇਰੇ ਪੱਲੇ ਕਾਣੀ ਕੌਡੀ ਨਹੀਂ ਰਹਿਣੀ। ਆਪਣੇ ਬੱਚੇ ਦਾ ਭਵਿੱਖ ਬਣਾਉਣ ਦੀ ਆਸ ਹੀ ਤਾਂ ਮੈਨੂੰ ਜਿਉਣ ਲਈ ਉਤਸ਼ਾਹਿਤ ਕਰਦੀ ਹੈ। ਜੇ ਇਸ ਦਾ ਭਵਿੱਖ ਬਣਾਉਣ ਲਈ ਮੇਰੇ ਪੱਲੇ ਕੁਝ ਨਾ ਰਿਹਾ, ਮੈਂ ਉਸ ਲਈ ਇਹਨਾਂ ਦੀ ਮੁਥਾਜ ਹੋ ਗਈ, ਤਾਂ ਹੋ ਸਕਦਾ ਕਿ ਇੱਕ ਦਿਨ ਸਾਨੂੰ ਇਸ ਘਰ ਵਿੱਚ ਵੀ ਆਸਰਾ ਨਾ ਮਿਲੇ। ਚੰਗਾ ਹੋਵੇਗਾ ਜੇਕਰ ਦੁਬਾਰਾ ਗੱਲ ਕਰਨ ਤਾਂ ਰੁੱਖੀ ਹੋ ਕੇ ਜਵਾਬ ਦੇ ਦੇਵਾਂ। ਇੱਕ ਵਾਰ ਗੱਲ ਆਈ ਗਈ ਹੋ ਗਈ। ਅਰਮਾਨ ਨੇ ਸਕੂਲ ਜਾਣਾ ਸੀ। ਅਮਨ ਉਸ ਨੂੰ ਤਿਆਰ ਕਰ ਰਹੀ ਸੀ। ਉਸ ਨੂੰ ਪਤਾ ਹੀ ਨਾ ਲੱਗਾ ਕਦੋਂ ਛੋਟਾ ਉਸ ਦੇ ਪਿੱਛੇ ਆ ਕੇ ਖੜ੍ਹ ਗਿਆ। ਉਸ ਨੂੰ ਤਾਂ ਉਦੋਂ ਪਤਾ ਲੱਗਿਆ ਜਦੋਂ ਅਰਮਾਨ ਨੇ ਕਿਹਾ, ਮੰਮੀ, ਚਾਚਾ ਜੀ ਆਏ ਆ। ਜਦੋਂ ਉਸਨੇ ਪਿੱਛੇ ਮੁੜ ਕੇ ਦੇਖਿਆ ਤਾਂ ਛੋਟਾ ਹੱਥ ਵਿੱਚ ਚੈੱਕ ਬੁੱਕ ਲਈ ਖੜ੍ਹਾ ਸੀ। ਭਾਬੀ, ਆਹ ਦਸਤਖਤ ਕਰੀਂ ਕੇਰਾਂ, ਉਹ ਚੈੱਕ ਬੁੱਕ ਅੱਗੇ ਕਰਦਾ ਬੋਲਿਆ। ਚੈੱਕ ਬੁੱਕ ਤਾਂ ਮਾਂ ਕੋਲ ਸੀ, ਤੇਰੇ ਕੋਲ ਕਿਵੇਂ ਆਈ? ਉਹ ਹੈਰਾਨ ਹੋ ਕੇ ਬੋਲੀ। ਤੇਰਾ ਇਹਨਾਂ ਗੱਲਾਂ ਨਾਲ ਕੀ ਲੈਣਾ ਦੇਣਾ? ਚੈੱਕ ਬੁੱਕ ਮੇਰੇ ਕੋਲ ਆ ਜਾਂ ਮਾਂ ਕੋਲ? ਚੁੱਪ ਕਰਕੇ ਦਸਤਖਤ ਕਰ ਦੇ, ਉਹ ਰੋਹਬ ਨਾਲ ਬੋਲਿਆ। ਅਮਨ ਨੇ ਚੈੱਕ ਬੁੱਕ ਫੜ ਕੇ ਗੁੱਸੇ ਵਿੱਚ ਚਲਾ ਕੇ ਮਾਰੀ। ਮੇਰੀ ਜ਼ਿੰਦਗੀ ਦੇ ਸਾਰੇ ਰੰਗ, ਸਾਰੇ ਸੁਪਨੇ ਖਾਕ ਹੋਣ ਬਦਲੇ ਆਹ ਚਾਰ ਪੈਸੇ ਮਿਲੇ ਆ। ਮੈਂ ਇਹਨਾਂ ਨੂੰ ਆਪਣੇ ਹਿਸਾਬ ਨਾਲ ਵਰਤਾਂਗੀ। ਮੈਂ ਆਖਰੀ ਵਾਰ ਕਹਿ ਦਿੱਤਾ ਕਿ ਮੈਂ ਨਹੀਂ ਦਸਤਖਤ ਕਰਦੀ। ਜਾਣੀ ਪੈਸੇ ਨਹੀਂ ਮਿਲਣਗੇ, ਛੋਟੇ ਨੇ ਗੁੱਸੇ ਵਿੱਚ ਚੀਕਦਿਆਂ ਕਿਹਾ। ਨਹੀਂ, ਅਮਨ ਨੇ ਫਿਰ ਜਵਾਬ ਦੇ ਦਿੱਤਾ। ਆਪੇ ਤੋਂ ਬਾਹਰ ਹੁੰਦੇ ਹੋਏ ਛੋਟੇ ਨੇ ਅਮਨ ਨੂੰ ਮੋਢਿਆਂ ਤੋਂ ਫੜ ਕੇ ਆਪਣੇ ਵੱਲ ਜ਼ੋਰ ਨਾਲ ਖਿੱਚਿਆ ਤੇ ਫਿਰ ਪੂਰੇ ਜ਼ੋਰ ਨਾਲ ਕੰਧ ਵੱਲ ਧੱਕਾ ਦੇ ਦਿੱਤਾ। ਅਮਨ ਆਪਣੇ ਆਪ ਨੂੰ ਸੰਭਾਲ ਨਾ ਸਕੀ। ਉਸ ਦਾ ਸਿਰ ਮੇਜ਼ ਦੀ ਨੁੱਕਰ ਤੇ ਵੱਜਿਆ। ਸਿਰ ਵਿੱਚੋਂ ਖੂਨ ਦੀ ਤਤੀਰੀ ਵਹਿ ਤੁਰੀ। ਉਸਨੇ ਡਿੱਗੀ ਪਈ ਅਮਨ ਦੇ ਪੂਰੇ ਜ਼ੋਰ ਨਾਲ ਲੱਤ ਕੱਢ ਮਾਰੀ। ਉਸ ਨੂੰ ਪੈਸੇ ਨਾ ਮਿਲਣ ਦਾ ਗੁੱਸਾ ਸੀ। ਅਮਨ ਦੀ ਦਰਦਨਾਕ ਚੀਕ ਨਿਕਲ ਗਈ, ਜੋ ਘਰ ਦੇ ਵਿਹੜੇ ਨੂੰ ਪਾਰ ਕਰਦੀ ਹੋਈ ਗੁਆਂਢੀਆਂ ਦੇ ਦਰਾਂ ਤੱਕ ਜਾ ਪਹੁੰਚੀ। ਨਿੱਕਾ ਅਰਮਾਨ ਅਮਨ ਦੀ ਹਾਲਤ ਦੇਖ ਕੇ ਡਰ ਗਿਆ। ਉਹ ਚੀਕਾਂ ਮਾਰ-ਮਾਰ ਰੋਣ ਲੱਗਾ। ਅਮਨ ਦੀ ਸੱਸ, ਜੋ ਅਣਜਾਣ ਬਣੀ ਵਰਾਂਡੇ ਵਿੱਚ ਖੜ੍ਹੀ ਸੀ, ਚੀਕਾਂ ਸੁਣ ਕੇ ਕਮਰੇ ਵਿੱਚ ਆ ਗਈ। ਕਮਰੇ ਅੰਦਰਲਾ ਦ੍ਰਿਸ਼ ਦੇਖ ਕੇ ਉਹ ਸਹਿਮ ਗਈ। ਅਮਨ ਦੇ ਸਿਰ ਵਿੱਚੋਂ ਨਿਕਲਦਾ ਖੂਨ ਦੇਖ ਉਸ ਨੂੰ ਆਉਣ ਵਾਲੇ ਖਤਰੇ ਦਾ ਆਭਾਸ ਹੋ ਗਿਆ ਸੀ। ਉਸਨੇ ਛੋਟੇ ਦੀ ਬਾਂਹ ਫੜੀ ਤੇ ਖਿੱਚ ਕੇ ਵਰਾਂਡੇ ਵਿੱਚ ਲੈ ਗਈ। ਗੁੱਸੇ ਵਿੱਚ ਬੋਲੀ, ਕਮਬਖ਼ਤ, ਇਹ ਤੂੰ ਕੀ ਕੀਤਾ? ਕੋਈ ਜਦੋਂ ਵਹਿੰਦਾ ਖੂਨ ਦੇਖੇਗਾ ਤਾਂ ਕੀ ਕਹੇਗਾ? ਤੈਨੂੰ ਤਾਂ ਸਾਰੀ ਉਮਰ ਅਕਲ ਨਹੀਂ ਆਉਣੀ। ਇਸ ਦਾ ਬਾਪ ਤਾਂ ਪਹਿਲਾਂ ਹੀ ਇਸ ਨੂੰ ਨੌਕਰੀ ਕਰਾਉਣ ਦੇ ਬਹਾਨੇ ਲਿਜਾਣ ਨੂੰ ਫਿਰਦਾ। ਉਹ ਜਾਣਦਾ ਕਿ ਉਸ ਦੀ ਧੀ ਜਵਾਨ ਤੇ ਸੁੰਦਰ ਹੈ। ਜਦੋਂ ਨੌਕਰੀ ਕਰੇਗੀ, ਕੋਈ ਲੜਕਾ ਇਸ ਦਾ ਹੱਥ ਫੜਨ ਵਾਲਾ ਮਿਲ ਹੀ ਜਾਵੇਗਾ। ਤੇਰੇ ਬਾਰੇ ਸੋਚ ਕੇ ਹੀ ਮੈਂ ਇਸ ਨੂੰ ਘਰੋਂ ਨਹੀਂ ਜਾਣ ਦਿੱਤਾ। ਸੋਚਿਆ ਸੀ ਆਪੇ ਕਦੇ ਨਾ ਕਦੇ ਤੇਰੇ ਤੇ ਧਿੱਜ ਜਾਵੇਗੀ। ਬੜੀ ਹੁਸ਼ਿਆਰੀ ਨਾਲ ਮੈਂ ਇਸ ਦਾ ਪੈਸਾ ਘਰ ਦੇ ਇੱਟਾਂ ਗਾਰੇ ਉੱਤੇ ਲਵਾ ਲਿਆ ਸੀ।
ਪਰ ਤੂੰ ਤਾਂ ਨਾ ਅਕਲ ਤੋਂ ਕੰਮ ਲੈਣਾ ਨਾ ਜਾਣਦਾ ਨਾ ਸਬਰ ਤੋਂ। ਆਹ ਦੇਖੀਂ, ਹੁਣ ਸਾਰਾ ਪੈਸਾ ਲੈ ਕੇ ਤੁਰ ਜਾਵੇਗੀ। ਘਰੋਂ ਪੈਰ ਪੁੱਟ ਕੇ ਤਾਂ ਦਿਖਾਵੇ। ਛੋਟਾ ਆਕੜਦਾ ਹੋਇਆ ਬੋਲਿਆ। ਚੁੱਪ। ਗਵਾਂਢਣਾਂ ਬੂਹਿਆਂ ਵਿੱਚੋਂ ਆਪਣੇ ਘਰ ਵੱਲ ਹੀ ਝਾਕ ਰਹੀਆਂ। ਬੇਹੋਸ਼ ਪਈ ਅਮਨ ਨੂੰ ਲੱਗਿਆ ਜਿਵੇਂ ਸਿਮਰਨ ਉਸ ਦਾ ਹੱਥ ਫੜ ਕੇ ਉਸ ਨੂੰ ਉਠਾ ਰਿਹਾ। ਉਹ ਉਸ ਦਾ ਹੱਥ ਫੜ ਕੇ ਉੱਠਣ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਸਿਰ ਵਿੱਚੋਂ ਖੂਨ ਨਿਕਲਦਾ ਹੋਣ ਕਰਕੇ ਉਸ ਤੋਂ ਉੱਠਿਆ ਨਹੀਂ ਜਾ ਰਿਹਾ। ਸਿਮਰਨ ਉਸ ਨੂੰ ਕਹਿ ਰਿਹਾ ਕਿ ਅਮਨ, ਇੰਨੀ ਛੇਤੀ ਹਾਰ ਮੰਨ ਲਈ? ਅਸੀਂ ਫੌਜੀ ਤਾਂ ਖੂਨ ਦੇ ਆਖਰੀ ਕਤਰੇ ਤੱਕ ਹਾਰ ਨਹੀਂ ਮੰਨਦੇ। ਕਰੋੜਾਂ ਦੇਸ਼ ਵਾਸੀਆਂ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਸਾਡੇ ਮੋਢਿਆਂ ਤੇ ਹੁੰਦੀ ਹੈ। ਅਮਨ, ਤੂੰ ਆਪਣੀ ਤੇ ਅਰਮਾਨ ਦੀ ਜ਼ਿੰਦਗੀ ਨੂੰ ਸੁਚੱਜੇ ਢੰਗ ਨਾਲ ਜਿਉਣ ਦੀ ਜ਼ਿੰਮੇਵਾਰੀ ਨਿਭਾਉਣੀ ਆ। ਉਸ ਨੂੰ ਲੱਗਿਆ ਜਿਵੇਂ ਸਿਮਰਨ ਕਹਿ ਰਿਹਾ ਹੋਵੇ, ਅਮਨ, ਜ਼ਿੰਦਗੀ ਦੇ ਸਮੁੰਦਰਾਂ 'ਚ ਤਰਨ ਲਈ ਬੜੇ ਹੌਸਲੇ ਤੇ ਹਿੰਮਤ ਦੀ ਲੋੜ ਹੁੰਦੀ ਆ। ਡੁੱਬ ਤਾਂ ਜਦੋਂ ਮਰਜ਼ੀ ਜਾਓ। ਉੱਠ ਅਮਨ, ਉੱਠ। ਛੋਟੇ, ਜਿੰਨੀ ਜਲਦੀ ਹੋ ਸਕਦਾ ਇੱਥੋਂ ਤੁਰ ਜਾ। ਜਦੋਂ ਤੱਕ ਸਭ ਕੁਝ ਠੀਕ-ਠਾਕ ਨਹੀਂ ਹੋ ਜਾਂਦਾ, ਘਰੇ ਪੈਰ ਨਾ ਪਾਵੀਂ। ਮੈਂ ਆਪੇ ਸਭ ਕੁਝ ਸੰਭਾਲ ਲਵਾਂਗੀ। ਅਮਨ ਦੀ ਸੱਸ ਨੇ ਛੋਟੇ ਨੂੰ ਬੂਹੇ ਤੋਂ ਬਾਹਰ ਕਰਦਿਆਂ ਕਿਹਾ। ਅਮਨ ਹੌਲੀ-ਹੌਲੀ ਹੋਸ਼ ਵਿੱਚ ਆ ਰਹੀ ਸੀ। ਉਸ ਦੀ ਸੱਸ ਨੇ ਡਾਕਟਰ ਨੂੰ ਫੋਨ ਕਰ ਦਿੱਤਾ ਸੀ। ਡਾਕਟਰ ਨੇ ਉਸ ਦੇ ਜ਼ਖਮ ਤੇ ਚਾਰ ਟਾਂਕੇ ਲਾ ਦਿੱਤੇ ਤੇ ਆਪਣੀ ਫੀਸ ਲੈ ਕੇ ਚਲਾ ਗਿਆ। ਅਮਨ ਪਲੰਘ ਤੇ ਪਈ ਸੋਚ ਰਹੀ ਸੀ ਕਿ ਸਿਮਰਨ ਤੋਂ ਬਿਨਾਂ ਉਸ ਦੀ ਇਸ ਘਰ ਵਿੱਚ ਕੋਈ ਵੁੱਕਤ ਨਹੀਂ ਰਹੀ। ਉਸ ਦੀ ਔਕਾਤ ਇੱਕ ਨੌਕਰ ਤੋਂ ਵੀ ਗਈ ਗੁਜ਼ਰੀ ਹੋ ਗਈ ਹੈ। ਸਿਮਰਨ ਸੀ ਤਾਂ ਸਾਰੇ ਉਸ ਨੂੰ ਕਿੰਨਾ ਚਾਹੁੰਦੇ ਸੀ ਕਿ ਪਤੀ ਤੋਂ ਬਿਨਾਂ ਔਰਤ ਨੂੰ ਜਿਉਣ ਦਾ ਕੋਈ ਹੱਕ ਨਹੀਂ ਰਹਿ ਜਾਂਦਾ। ਜੀਵਨ ਜਿਉਣ ਲਈ ਹੁੰਦਾ, ਨਾ ਕਿ ਘੁੱਟ-ਘੁੱਟ ਕੇ ਮਰਨ ਲਈ। ਉਸਨੇ ਤਾਂ ਪਰਿਵਾਰ ਦੀ ਰਜ਼ਾ ਮੁਤਾਬਕ ਹੀ ਜਿਉਣਾ ਚਾਹਿਆ ਸੀ, ਪਰ ਉਸ ਨੂੰ ਸੁਰੱਖਿਆ ਦੇਣ ਦੇ ਬਹਾਨੇ ਕਿਸ ਤਰ੍ਹਾਂ ਉਸ ਦੀਆਂ ਭਾਵਨਾਵਾਂ ਨਾਲ ਖਿਲਵਾੜ ਕੀਤਾ ਜਾ ਰਿਹਾ। ਪਹਿਲਾਂ ਬਹਾਨੇ ਨਾਲ ਸਾਰੇ ਗਹਿਣੇ ਲੈ ਕੇ ਰੱਖ ਲਏ, ਹੁਣ ਸਿਮਰਨ ਦੇ ਮਿਲੇ ਪੈਸਿਆਂ ਨੂੰ ਹਥਿਆਉਣ ਦੀ ਕੋਸ਼ਿਸ਼ ਹੋ ਰਹੀ ਹੈ। ਅਮਨ ਨੂੰ ਆਪਣੇ ਆਪ ਤੇ ਗੁੱਸਾ ਆਉਣ ਲੱਗ ਪਿਆ ਕਿ ਕਿਉਂ ਉਹ ਆਪਣੇ ਆਪ ਨੂੰ ਇੰਨੀ ਕਮਜ਼ੋਰ ਸਮਝਦੀ ਰਹੀ। ਉਹ ਪੜ੍ਹੀ ਲਿਖੀ ਹੈ, ਕਿੰਨੀ ਮਿਹਨਤ ਨਾਲ ਉਸਨੇ ਪਹਿਲੀ ਸ਼੍ਰੇਣੀ ਵਿੱਚ ਮਾਸਟਰ ਡਿਗਰੀ ਹਾਸਲ ਕੀਤੀ ਹੈ। ਹੋਰ ਨਹੀਂ ਤਾਂ ਕਿਸੇ ਪ੍ਰਾਈਵੇਟ ਸਕੂਲ ਵਿੱਚ ਨੌਕਰੀ ਕਰਕੇ ਆਤਮ ਨਿਰਭਰ ਬਣ ਸਕਦੀ ਹੈ। ਇਹ ਦੁਨੀਆ ਨਿੰਮਦਿਆਂ ਨੂੰ ਹੀ ਨਿਵਾਉਂਦੀ ਹੈ। ਉਸ ਨੂੰ ਆਪਣੀ ਇਸ ਕਮਜ਼ੋਰੀ ਨੂੰ ਪਰੇ ਧੱਕ ਕੇ ਪੂਰੀ ਦ੍ਰਿੜਤਾ ਨਾਲ ਆਉਣ ਵਾਲੀ ਜ਼ਿੰਦਗੀ ਦੇ ਰਾਹਾਂ ਤੇ ਸਾਬਤ ਕਦਮੀ ਤੁਰਨਾ ਹੋਵੇਗਾ। ਭਾਵੁਕਤਾ ਦੀ ਥਾਂ ਸੂਝ-ਬੂਝ ਤੋਂ ਕੰਮ ਲੈਣਾ ਹੋਵੇਗਾ। ਉਸਨੇ ਮਨ ਹੀ ਮਨ ਫੈਸਲਾ ਕਰ ਲਿਆ ਸੀ। ਉਸ ਦੀ ਸੱਸ ਮਾਂ ਅੰਦਰ ਆਉਂਦੀ ਬੋਲੀ, ਅਮਨ ਧੀਏ, ਤੇਰੇ ਪਾਪਾ ਪੁਲਿਸ ਲੈ ਕੇ ਆਏ ਆ। ਪਤਾ ਨਹੀਂ ਕਿਹੜੇ ਨਪੁੱਤੇ ਗੁਆਂਢੀ ਨੇ ਉਹਨਾਂ ਨੂੰ ਫੋਨ ਕਰ ਦਿੱਤਾ ਕਿ ਅਮਨ ਦੇ ਰੋਣ ਚੀਕਣ ਦੀਆਂ ਆਵਾਜ਼ਾਂ ਘਰ ਵਿੱਚੋਂ ਆ ਰਹੀਆਂ। ਦੇਖ ਧੀਏ, ਤੂੰ ਇਸ ਘਰ ਦੀ ਵੱਡੀ ਨੂੰਹ ਆ, ਮੇਰੇ ਘਰ ਦੀ ਤਾਂ ਤੂੰ ਲਕਸ਼ਮੀ ਆ।
ਛੋਟੇ ਨਾ ਹੋਏ ਨੂੰ ਤਾਂ ਭੋਰਾ ਅਕਲ ਨਹੀਂ। ਮੇਰੀ ਰਾਣੀ ਧੀਏ, ਉਸ ਨੂੰ ਮਾਫ ਕਰ ਦੇ। ਗਵਾਂਢੀਆਂ ਦਾ ਕੀ ਆ, ਉਹ ਤਾਂ ਹਮੇਸ਼ਾ ਦੂਜਿਆਂ ਦੇ ਘਰਾਂ ਵਿੱਚ ਹੁੰਦਾ ਤਮਾਸ਼ਾ ਤੱਕ ਕੇ ਖੁਸ਼ ਹੁੰਦੇ ਆ। ਸਿਆਣੇ ਧੀਆਂ ਪੁੱਤ ਆਪਣੇ ਘਰ ਦਾ ਤਮਾਸ਼ਾ ਨਹੀਂ ਬਣਾਉਂਦੇ। ਪੁਲਿਸ ਵਾਲੇ ਪੁੱਛਣ ਤਾਂ ਕਹਿ ਦੇਵੀਂ ਕਿ ਗੁਸਲਖਾਨੇ ਵਿੱਚ ਤਿਲਕ ਕੇ ਡਿੱਗ ਪਈ ਸੀ। ਹਜੇ ਉਸ ਦੀ ਗੱਲ ਪੂਰੀ ਵੀ ਨਹੀਂ ਸੀ ਹੋਈ ਕਿ ਅਮਨ ਦੇ ਪਾਪਾ ਕਮਰੇ ਵਿੱਚ ਦਾਖਲ ਹੋਏ। ਉਸ ਨੂੰ ਦੇਖ ਕੇ ਅਮਨ ਦੀ ਧਾਹ ਨਿਕਲ ਗਈ। ਪਾਪਾ, ਮੈਨੂੰ ਇੱਥੋਂ ਲੈ ਚੱਲੋ, ਮੈਂ ਜਿਉਣਾ ਚਾਹੁੰਦੀ ਹਾਂ। ਇੱਥੇ ਰਹਿਣ ਦਾ ਫੈਸਲਾ ਤੇਰਾ ਹੀ ਸੀ ਬੇਟਾ, ਉਸ ਦੇ ਪਾਪਾ ਨੇ ਉਸ ਨੂੰ ਬੁੱਕਲ 'ਚ ਲੈਂਦਿਆਂ ਕਿਹਾ। ਪਾਪਾ, ਇਸ ਘਰ ਨਾਲ ਜੁੜੀਆਂ ਸਿਮਰਨ ਦੀਆਂ ਯਾਦਾਂ ਮੈਨੂੰ ਉਸ ਦੇ ਨੇੜੇ-ਤੇੜੇ ਹੋਣ ਦਾ ਅਹਿਸਾਸ ਕਰਵਾਉਂਦੀਆਂ ਸਨ, ਜਿਨ੍ਹਾਂ ਨੂੰ ਮੈਂ ਛੱਡਣਾ ਨਹੀਂ ਚਾਹੁੰਦੀ ਸੀ। ਹੁਣ ਮੈਂ ਫੈਸਲਾ ਕਰ ਲਿਆ ਕਿ ਮੈਂ ਕਿਸੇ ਤੇ ਬੋਝ ਨਹੀਂ ਬਣਨਾ। ਮੈਂ ਆਪਣੇ ਭਵਿੱਖ ਦਾ ਫੈਸਲਾ ਤੇ ਅਰਮਾਨ ਦੀ ਪਰਵਰਿਸ਼ ਖੁਦ ਕਰਾਂਗੀ। ਮੈਂ ਸਵੈਮਾਨ ਨਾਲ ਜਿਉਣਾ ਚਾਹੁੰਦੀ ਹਾਂ। ਉਸ ਦੇ ਪਾਪਾ ਨੇ ਅਰਮਾਨ ਨੂੰ ਚੁੱਕ ਲਿਆ। ਤੁਰਨ ਤੋਂ ਪਹਿਲਾਂ ਉਸਨੇ ਸਿਮਰਨ ਦੀ ਤਸਵੀਰ ਚੁੱਕ ਲਈ। ਉਸ ਵੱਲ ਇਸ ਤਰ੍ਹਾਂ ਤੱਕਿਆ ਜਿਵੇਂ ਕਹਿ ਰਹੀ ਹੋਵੇ, ਜੰਗ ਸਿਰਫ ਮੁਹਾਜ਼ ਤੇ ਹੀ ਨਹੀਂ ਲੜੀ ਜਾਂਦੀ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਵਿਧਵਾ ਔਰਤ ਦੀ ਜ਼ਿੰਦਗੀ ਸੌਖੀ ਨਹੀਂ ਹੁੰਦੀ। ਪਤਾ ਨਹੀਂ ਕਿੰਨੇ ਪੜਾਵਾਂ ਤੇ ਉਸ ਨੂੰ ਜ਼ਿੰਦਗੀ ਦੇ ਸੰਘਰਸ਼ਾਂ ਨਾਲ ਲੜਦੇ ਹੋਏ ਆਪਣੀ ਵਜੂਦ ਨੂੰ ਬਚਾਉਣਾ ਪੈਂਦਾ, ਸੰਭਾਲਣਾ ਪੈਂਦਾ ਤੇ ਉਸ ਦਾ ਸੰਘਰਸ਼ ਤਾਂ ਉਮਰ ਜਾਰੀ ਰਹਿੰਦਾ। ਆਪਣੇ ਵਿਚਾਰ ਜ਼ਰੂਰ ਦੱਸਿਓ। ਚੰਗੀ ਲੱਗੀ ਕਹਾਣੀ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ। ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਜਲਦੀ ਜਲਦੀ ਸਬਸਕ੍ਰਾਈਬ ਵੀ ਕਰ ਲਿਓ। ਧੰਨਵਾਦ।